ਵੱਜਣੀ।
ਨਹੀਂ, ਹਾਂ ਜਾਂ ਨਾ ਚ ਜਵਾਬ
ਇੱਧਰ ਵੇ ਓਏ।
ਦੀਦੀ, ਮੈਂ ਮੋਟਰਸਾਈਕਲ ਜਾ ਚਲਾਉਣ
ਓਏ ਓ- ਓਏ,
ਉਹ ਤੇਰੇ ਮਗਰ ਕੌਣ ਸੀ?
ਤੇ ਮੈਂ ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ ਮੈਂ
ਬੱਲੇ ਤੇਰੇ, ਕਮਾਲ ਹੋ ਗਈ ਲਿਫਟ ਤੇਰੀ ਨੂੰ, ਤੂੰ ਲਿਫਟ ਦੇਣਾ, ਤੂੰ ਭੈਣ
ਤੇਰਾ ਪਿੰਡ ਕਿਹੜਾ ਆ?
ਮੇਰਾ
ਚੋਦ ਕੁੜੀ
ਤੇਰਾ ਪਿੰਡ
ਪਿੰਡ ਗੋਰੇ ਨੰਗਲ,
ਕੋਲ ਮੁੰਡਾ ਲੱਗਾ।
ਹੈ? ਬੋਲ ਬੋਲ।
ਗੋਰੇ ਨੰਗਲ ਆ, ਗੋਰੇ ਨੰਗਲ।
ਹੈ? ਉਹ ਕਿੱਥੋਂ ਦਾ ਜਿਹੜਾ ਤੇਰੇ ਨਾਲ ਸੀ?
ਉਹ ਮੁੰਡਾ ਇੱਥੋਂ ਦਾ ਹੈਗਾ, ਕੀ ਨਾਂ ਲਈਦਾ ਵਾ,
ਨਾਲ ਸਾਰੇ ਲਏਗਾ ਥੋੜੇ
ਜਾ
ਦਿਆਲ ਭੱਟੀ, ਦਿਆਲ
ਹੈ।
ਟੈਨਸ਼ਨ ਜਾ ਤੂੰ
ਭੱਟੀ ਦਾ,
ਹੈ
ਤੂੰ ਲੱਤ ਬਤੜਾਏਗਾ, ਤੂੰ ਉਹ
ਦਿਆਲ ਭੱਟੀ ਦਾ।
ਦਿਆਲ ਭੜੀ ਦਾ,
ਦੱਸ, ਤੂੰ ਲੱਤ ਤੂੰ ਬਚ
ਮੈਂ ਦੱਸਤਾ ਦਿਆਲ
ਉਹਦਾ ਨਾਂ
ਜਾਏਗਾ, ਤੂੰ ਬਚ
ਭੱਟੀ,
ਦੱਸ।
ਜਾਏਗਾ, ਤੂੰ ਬਚ ਜਾਏਗਾ, ਉਹਨੂੰ ਛਿੱਤਰ ਵੱਜਣੇ,
ਉਹਦਾ ਨਾਂ ਪੀਤੂ ਰੇ, ਪੀਤੂ
ਪੀਤੂ ਆ?
ਤੂੰ ਬਚ
ਉਹਦੇ
ਨਾਂ ਦਾ।
ਜਾਏਗਾ।
ਪਿਓ ਦਾ ਕੀ ਨਾਂ?
ਉਹਦੇ ਪਿਓ ਦਾ ਨਹੀਂ ਨਾਂ ਪਤਾ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੇਰਾ ਨਾਂ ਆਕਾਸ਼ ਆ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ, ਮੈਂ ਦੇਤੀ ਤੇ ਮੈਂ ਮੈਂ ਚੱਲਿਆ ਬਾਜ਼ਾਰ ਕੱਪੜੇ ਲੈਣ।
ਅੱਛਾ, ਉਹ ਕੁੜੀ ਦਾ ਫੋਨ ਖੋਇਆ ਪਰੇ ਹੋਏ।
ਅੱਛਾ, ਤੈਨੂੰ ਇੰਨਾ ਪਤਾ ਮੇਰੇ ਨਾਂ ਦਾ?
ਤੇ ਯਾਰ ਮੈਂ
ਤੈਨੂੰ ਨਾਂ ਦਾ ਪਤਾ ਸਾਰਾ ਤਾਂ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਨਾਂ ਕੀ
ਦੀਦੀ, ਮੈਂ ਆਪਾਂ ਗੁਰ ਕਿਆ ਵੇਲਾ ਤੁਹਾਨੂੰ ਤੁਸੀਂ
ਤੇਰਾ ਆਹ ਫੋਨ ਤੂੰ ਆਹ ਫੋਨ ਖੋਇਆ ਹੈ ਨਾ ਤੂੰ? ਆਹ ਫੋਨ ਤੂੰ ਖੋਇਆ ਨਾ, ਤੇਰੇ ਨਾਲ ਹੀ ਨਾ ਤੂੰ ਖੋਇਆ।
ਕਿੰਨੇ ਖੋਇਆ? ਦੀਦੀ, ਮੈਂ ਮੋਟਰਸਾਈਕਲ ਚਲਾਉਣ ਡਿਆ, ਉਹਨੇ ਮੈਂ ਉਹਨੂੰ ਫੋਨ ਲਾਵਾਂ, ਉਹਨੂੰ ਫੋਨ ਲਾਵਾਂ ਉਹਨੂੰ।
ਬੰਦਾ ਸਾਦਰਾ ਪੁਲਿਸ ਨੇ ਆ ਤੈਨੂੰ ਪੁਲਿਸ ਨੇ ਬਕਾਲਣਾ ਸਾਰਾ ਕੁਝ।
ਆਹ ਤੇ ਖੋਲੋ ਸਹੀ।
ਲਾ ਦਾ ਇੱਥੋਂ ਦੱਸ, ਲਾ ਫੋਨ।
ਓਏ ਆ ਫੜ ਲਾ, ਦੂਜਾ ਫੋਨ ਸਿੰਪਲ ਹੋਣਾ ਏ, ਸਿੰਪਲ ਕੱਢੇ ਉਹਦੇ 'ਚ, ਉਹਦੇ 'ਚ ਸਿਮ 'ਚ। ਯਾਰ ਫੋਨ ਏਦਾਂ ਨਾ ਏ।
ਕੰਮ ਬੜਾ, ਕੰਮ ਬਹੁਤ ਹੈ, ਕੰਮ ਹੀ ਬਹੁਤ ਹੈ, ਕੀ ਕਰਨਾ।
ਮੈਂ ਵਿੱਕੀ ਵਿੱਕੀ ਨੂੰ ਫੋਨ ਕਰਦਾ, ਵਿੱਕੀ ਨੂੰ।
ਆ ਵੀ ਵੇਖੋ, ਇਹਦਾ ਕਿ ਨਹੀਂ ਲੋਕ ਖਲਾਓ ਇਹਦੇ ਕੋਲ ਪਹਿਲਾਂ।
ਉਹ ਭਰਾ ਮੇਰਾ ਆਪਣਾ ਫੋਨ ਯਾਰ, ਤੁਸੀਂ ਤਾਂ ਭਰਾ ਲੋਕ ਆ, ਦੱਸ ਅਸੀਂ
ਖੁੱਲ ਗਿਆ, ਖੁੱਲ ਗਿਆ।
ਇਹੋ ਜਿਹੇ ਬੰਦੇ ਤੇ ਲੱਭਣ ਡੇ ਅਸੀਂ ਤੇ।
ਚੋਰੀਆਂ ਵਾਲੇ
ਉਹਦਾ ਦਿਮਾਗ ਖਰਾਬ, ਉਹ ਨਾਂ ਲੈਣ ਤੇਰਾ ਤੇ ਤੂੰ ਫੋਨ ਖੋਇਆ।
ਯਾਰ।
ਜੇ ਤੇਰੇ ਵਿੱਚ ਤੂੰ ਮੁੰਡਾ ਨਾ
ਭਾਜੀ ਮੈਂ ਨਹੀਂ, ਮੈਂ
ਉਹਨੇ ਹੋਰ ਕਿਹਦਾ
ਵੱਜਦਾ
ਤੁਸੀਂ ਕਨੈਕਟਰ, ਤੁਸੀਂ ਕਨੈਕਟਰ ਜਿਹੜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ, ਕੋਈ ਗਲਤ
ਨਾਂ ਕਿਉਂ ਨਹੀਂ ਲਿਆ ਤਾਂ ਅੱਗੇ ਮੇਰੇ ਖੜੇ ਆ।
ਤੇ ਉਹਨੂੰ ਹਿੱਸੇਦਾਰ
ਕੰਮ?
ਪਰ ਮਾਮਿਆ ਕਰੈਕਟਰ ਹੁਣ ਮੈਨੂੰ ਦੱਸ, ਮੈਨੂੰ ਦੱਸ,
ਬਣਾਉਣੇ ਆਪਣਾ ਹੁਣ ਕਨੈਕਟਰ ਇਹਦੇ।
ਦੱਸ ਕਿਹੜਾ ਨੰਬਰ ਉਹਦਾ?
ਦੱਸ, ਮੈਂ ਦੱਸ ਹੱਦ ਵਾਲੀ ਹੋ ਗਈ ਆ। ਮਾਮਿਆ ਅਸੀਂ ਅਸੀਂ ਦਿੱਲੀ ਜਾਣੇ, ਲੋਕਾਂ ਦੇ ਫੋਨ ਖੋਹਣ ਡੇ ਆ।
ਆਹ ਬੂਥ ਖੋਲੋ, ਆਹ ਖੋਲੋ ਤੁਸੀਂ।
ਤੂੰ ਨੰਬਰ ਦੱਸ ਕਿਹੜਾ?
ਜੇ ਮੈਂ ਭੱਜਾਂਗਾ ਤਾਂ ਗਈ ਯਾਰ।
ਤੇ ਭੱਜਣਾ ਤੂੰ ਕਿਤੇ ਚਪੇੜਾਂ ਖਾਣੀਆਂ ਭੱਜ ਕੇ ਹੈਂ?
ਆ ਲੈ ਇੱਧਰ, ਇੱਧਰ ਹੱਥ ਫੜਾ, ਇੱਧਰ ਹੱਥ।
ਮੇਰੀ ਗੱਲ ਸੁਣ, ਮੈਂ ਮੰਨਦਾ ਤੂੰ ਚੁੱਕਿਆ, ਤੂੰ ਉਹਦਾ ਨਾਂ ਬਕਬਾ ਸਾਰਾ ਕੁਝ, ਤੂੰ ਕੁੱਟ ਕੇ ਖਾਣੀ ਆ, ਤੂੰ ਨਾਂ ਲਿਆ ਉਹਦਾ। ਤੂੰ ਐਵੇਂ ਲੱਤ ਬਤਾਣਾ ਹੈਗਾ ਕਿ ਤੂੰ ਫੋਨ ਲਾ ਉਹਨੂੰ ਸੱਦ। ਤੂੰ ਸੱਚਾ, ਤੂੰ ਗੱਲ ਕਰ ਉਹਨੂੰ, ਆਪਾਂ ਬੰਦਾ ਮਿਲਾ।
ਹਾਂ।
ਅਪਰੀ ਸਿੰਘ ਭਾਈ ਆਪਣਾ ਵੀਰ ਜੀ, ਸੰਤੂ ਨੰਗਲ ਜੀ ਚੇਤਨਪੁਰੇ ਕੋਲ। ਭਾਜੀ ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ। ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ ਜੀ। ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ। ਫੋਨ ਕੁੜੀ ਨੂੰ ਦੇਤਾ ਜੀ ਲੈ ਕੇ। ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ ਜੀ। ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਜੋ ਵੀ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੋ ਸਾਨੂੰ ਮਿਲਿਆ ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।